Preview, preview.
ਲੋਕ ਇਹ ਚਾਹੇ ਕਰਦੇ ਕਿ ਪੰਜਾਬ ਦਾ ਭਲਾ ਹੋਵੇ, ਪੰਜਾਬ 'ਚ ਵੀ ਬੀਜੇਪੀ ਸਰਕਾਰ ਆਏ।
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਭਾਜਪਾ ਦੇ ਉਮੀਦਵਾਰ ਦਿਨੇਸ਼ ਸਿੰਘ ਬੱਬੂ ਅੱਜ ਬਟਾਲਾ ਹਲਕੇ ਦੇ ਪਿੰਡ ਕਲੇਰ ਕਲਾਂ ਵਿਖੇ ਪਹੁੰਚੇ, ਜਿੱਥੇ ਕਿਸਾਨ ਯੂਨੀਅਨਾਂ ਵੀ ਮੌਕੇ ਤੇ ਪਹੁੰਚ ਗਈਆਂ। ਇਸ ਦੌਰਾਨ ਕਿਸਾਨਾਂ ਨੇ ਦਿਨੇਸ਼ ਬੱਬੂ ਨੂੰ ਆਪਣੀਆਂ ਮੰਗਾਂ ਨੂੰ ਲੈ ਕੇ ਜਿੱਥੇ ਤਿੱਖੇ ਸਵਾਲ ਪੁੱਛੇ ਅਤੇ ਕਾਲੀ ਝੰਡੀਆਂ ਦਿਖਾਈਆਂ। ਇਸ ਮੌਕੇ ਕਿਸਾਨ ਆਗੂਆਂ ਵੱਲੋਂ ਪੁਲਿਸ ਅਫਸਰਾਂ ਨੂੰ ਵੀ ਤਿੱਖੇ ਸਵਾਲ ਪੁੱਛੇ ਗਏ। ਇਸ ਮੌਕੇ ਦਿਨੇਸ਼ ਬੱਬੂ ਵੱਲੋਂ ਕਿਸਾਨ ਆਗੂਆਂ ਨਾਲ ਸਵਾਲ ਜਵਾਬ ਕੀਤੇ ਗਏ ਅਤੇ ਕਿਸਾਨਾਂ ਦੀਆਂ ਮੰਗਾਂ ਹੱਲ ਕਰਨ ਦਾ ਭਰੋਸਾ ਹੱਲ ਕਰਵਾਉਣ ਦਾ ਦਿੱਤਾ।
ਰਣਜੋਤ ਸਿੰਘ ਰੰਧਾਵਾ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਬਲਾਕ ਪ੍ਰਧਾਨ ਕਾਦੀਆਂ। ਅੱਜ ਵੇਖੋ ਜੀ, ਇੱਥੇ ਅ, ਆਪਣੇ ਚੋਣ ਰੈਲੀ ਕਰਨ ਆਏ ਸੀ ਦਿਨੇਸ਼ ਬੱਬੂ ਨੀ। ਅਸੀਂ ਉਹਨਾਂ ਦਾ ਵਿਰੋਧ ਕਰਨ ਆਏ ਆ ਕਾਲੇ ਝੰਡੇ ਵਿਖਾਲ ਕੇ, ਤੇ ਨਾਲ ਉਹਨਾਂ ਨਾਲ ਸਵਾਲ ਜਵਾਬ ਕਰਨ ਲਈ ਇੱਥੇ ਪਹੁੰਚੇ ਆ। ਉਹਨਾਂ ਨਾਲ ਸਵਾਲ ਜਵਾਬ ਹੋਏ ਆ, ਪਰ ਉਹਨਾਂ ਕੋਲ ਕੋਈ ਜਵਾਬ ਹੈ ਨਹੀਂ ਉਹਨਾਂ ਸਾਡੇ ਦੇਣ ਲਈ ਉਹਨਾਂ ਕੋਲ, ਕਿਉਂਕਿ ਅਸੀਂ ਪੁੱਛਿਆ ਵੀ ਹਰਿਆਣੇ ਦੇ ਬਾਰਡਰ ਤੇ ਤੁਸੀਂ ਕਿਉਂ ਲਾਏ? ਆਂਦੇ ਦਿੱਲੀ ਜਾਂਦੇ ਕਿਸਾਨ ਤੇ ਉੱਥੇ ਲਾ ਕਾਨੂੰਨ ਖਰਾਬ ਨਹੀਂ ਆ, ਵੀ ਅੱਗੇ ਸਾਲ ਬਹਿ ਗਿਆ ਉੱਥੇ, ਉੱਥੇ ਕੋਈ ਕਾਨੂੰਨ ਖਰਾਬ ਕੀਤਾ ਨਹੀਂ ਕਿਸਾਨਾਂ ਨੇ, ਤੇ ਹੁਣ ਕਿਹੜਾ ਖਰਾਬ ਕਰਨਾ ਸੀ? ਪਰ ਤੁਸੀਂ ਹੱਕ ਹੀ ਖੋਹ ਲਿਆ ਪੰਜਾਬ ਕੋ ਦਿੱਲੀ ਜਾਂਦਾ, ਵੀ ਕਿਸਾਨ ਦਿੱਲੀ ਜਾ ਹੀ ਨਹੀਂ ਸਕਦਾ। ਇਸ ਕਰਕੇ ਉਹਨਾਂ ਕੋਲ ਇਹਨਾਂ ਦੀ ਗੱਲਾਂ ਦੇ ਜਵਾਬ ਹੀ ਹੈ ਨਹੀਂ। ਉਹਨਾਂ ਮੈਨੂੰ ਸਵਾਲ ਕੀਤਾ, ਉਹ ਸਾਰਿਆਂ ਨੂੰ ਇੱਕੋ ਸਵਾਲ ਕਰੀ ਜਾਂਦੇ ਵੀ ਪੰਜਾਬ 'ਚ ਫਸਲ ਕਿਹੜੀ ਬੀਜੀ ਜਾਂਦੀ। ਉਹਨਾਂ ਦੇ ਕਹਿਣ ਤੋਂ ਭਾਵ ਹੁੰਦਾ ਵੀ ਉੱਥੇ ਐਮਐਸਪੀ ਮਿਲਦੀ ਆ, ਪਰ ਸਾਡਾ ਸਵਾਲ ਇਹ ਆ ਵੀ ਐਮਐਸਪੀ ਸਿਰਫ ਦੋ ਫਸਲਾਂ ਦੀ ਮਿਲਦੀ ਆ, ਤੈਅ ਤੁਸੀਂ ਪੰਜੀਆਂ ਤੇ ਕਰ ਦਿਓ। ਜਾਂ ਤੇ ਪੰਜੀਆਂ ਤੇ ਐਮਐਸਪੀ ਦਿੱਤੀ ਜਾਵੇ ਤੇ ਜਾਂ ਤੁਸੀਂ ਤੈਅ ਕਰਨੀ ਛੱਡ ਦਿਓ। ਜਦੋਂ ਲੈਣੀ ਕਾਰਪੋਰੇਟ ਘਰਾਣਿਆਂ ਨੇ, ਪ੍ਰਾਈਵੇਟ ਅਦਾਰਿਆਂ ਨੇ ਹੀ ਖਰੀਦਣੀ ਆ, ਘੱਟ ਮੁੱਲ ਤੇ ਖਰੀਦਣੀ ਆ ਫਸਲ, ਤੇ ਫਿਰ ਉਹਨੂੰ ਐਮਐਸਪੀ ਘੋਸ਼ਿਤ ਕਰਨ ਦਾ ਕੀ ਫਾਇਦਾ ਵਾ? ਤੇ ਜਾਂ
ਗੁਰਨਾਮ ਸਿੰਘ ਜੀ। ਇਹ ਪ੍ਰਦਰਸ਼ਨ ਓਨਾ ਚਿਰ ਰਹਿਣਗੇ ਜਿੰਨਾ ਚਿਰ ਸਾਡੇ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਓਨਾ ਚਿਰ ਪ੍ਰਦਰਸ਼ਨ ਜਾਰੀ ਰਹਿਣਗੇ ਜੀ। ਅੱਜ ਵੇਖੋ ਜੀ, ਅਸੀਂ ਉਹਨਾਂ ਨੂੰ ਜਿਹੜੇ ਸਾਡੇ ਆਏ ਆਪਣੇ ਕੈਂਡੀਡੇਟ ਖਿਲਾਰੇ ਇਹਨਾਂ ਨੇ ਐਮਪੀ ਜਿਹੜੇ ਵਾਲੇ ਬੱਬੂ ਮਾ- ਬੱਬੂ ਜੀ, ਉਹਨਾਂ ਨੇ ਇਹ ਦੱਸਿਆ ਕਿ ਜਿਹੜੇ ਕਿਸਾਨਾਂ ਜਿਹੜੇ ਅਸੀਂ ਜਦੋਂ ਤੁਹਾਨੂੰ ਪਿਛਲੀ ਵਾਰ ਤੁਹਾਡੀ ਸਰਕਾਰ ਲੈ ਕੇ ਆਏ ਆ, ਇਹਨਾਂ ਕਿਹਾ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਅਸੀਂ ਉਹ ਲਾਗੂ ਕਰਾਂਗੇ। ਇਹਨਾਂ ਨੇ ਸਾਨੂੰ ਲਾਰਾ ਲਾ ਦਿੱਤਾ। ਸਵਾਮੀਨਾਥਨ ਦੀ ਰਿਪੋਰਟ ਤੇ ਇਹਨਾਂ ਨੇ ਇੱਕ ਵੀ ਜਿਹੜਾ ਕਦਮ ਅਗਾਂਹ ਨਹੀਂ ਚੁੱਕਿਆ। ਬਾਅਦ ਚ ਇਹਨਾਂ ਸਾਡਾ ਦਿੱਲੀ ਮੋਰਚਾ ਲੱਗਾ, ਉੱਥੇ ਕਮੇਟੀ ਬਣਾਈ। ਕਮੇਟੀ ਦੇ ਵਿੱਚ ਇਹਨਾਂ ਦੋ ਸਾਲ ਬਾਅਦ ਉੱਥੇ ਕੋਈ ਕੰਮ ਨਹੀਂ ਕੀਤਾ, ਉਹਦੇ ਵਿੱਚ ਸਾਡੀ ਕੋਈ ਨਹੀਂ ਸੁਣੀ ਗਈ। ਇਹਨਾਂ ਨੇ ਕਿਸਾਨਾਂ ਦੇ ਉਹਦੇ ਵਿੱਚ ਮੈਂਬਰ ਹੀ ਸ਼ਾਮਲ ਨਹੀਂ ਕੀਤੇ, ਸਾਡੀਆਂ ਮੰਗਾਂ ਕਿੱਥੋਂ ਮੰਨੀਆਂ ਜਾਣੀਆਂ ਨੇ? ਬਾਕੀ ਜਿਹੜੀ ਐਮਐਸਪੀ ਸਾਨੂੰ ਝੋਨੇ ਤੇ ਤੇ ਕਣਕ ਤੇ ਮਿਲ ਰਹੀ ਆ, ਇਹ ਵੀ ਸਾਨੂੰ ਪੂਰੀ ਨਹੀਂ ਮਿਲਦੀ ਜਿਹੜੀ ਸ- ਆਪਣੇ ਉਹਨਾਂ ਸਵਾਮੀਨਾਥਨ ਦੀ ਰਿਪੋਰਟ ਦੇ ਮੁਤਾਬਕ। ਸਾਨੂੰ ਉਹਦੇ ਮੁਤਾਬਕ ਸਾਨੂੰ ਆਪਣੇ ਉਹਦੇ ਰੇਟ ਦੇਣ, ਫਿਰ ਸਾਨੂੰ ਆਪਣਾ ਸਾ- ਸਾਡੇ ਹੱਕ ਪੂਰੇ ਹੋਣਗੇ। ਓਨਾ ਚਿਰ ਸਾ- ਜਿਹੜੇ ਕਿਸਾਨ ਖੁਦਕੁਸ਼ੀਆਂ ਕਰਦੇ ਰਹਿਣਗੇ ਤੇ ਇਹਨਾਂ ਨੂੰ ਡੱਕਦੇ ਵੀ ਰਹਿਣਗੇ।
ਹਾਂਜੀ।
ਤੁਹਾਡਾ ਐਸਐਸਪੀ ਪਟਿਆਲਾ ਉੱਥੇ ਖਲੋਤਾ ਹੈ,
ਹਾਂਜੀ।
ਤੁਹਾਡਾ ਡੀਸੀ ਪਟਿਆਲਾ ਉੱਥੇ ਖਲੋਤਾ ਹੈ।
ਹਾਂਜੀ।
ਹੁਣ ਤੁਸੀਂ ਇਹਨਾਂ ਦੀ ਤੁਹਾਂ ਉੱਥੇ ਸਾਡੀ ਕਿਉਂ ਨਹੀਂ ਮਦਦ ਕੀਤੀ ਪੁਲਿਸ ਵਾਲੇ? ਤੁਸੀਂ ਪਹਿਲਾਂ ਮੈਨੂੰ ਜਵਾਬ ਦਿਓ ਆਪਣਾ।
ਇਹ ਬਿਲਕੁਲ ਤੁਸੀਂ ਗਲਤ ਕਹਿ ਰਹੇ। ਅਸੀਂ ਪਰ ਕਿਸੇ ਦੀ ਬੱਤਰੀ ਕਰਦੇ, ਅਸੀਂ ਆਨੇ ਆ ਵੀ ਜਿਸ ਤਰ੍ਹਾਂ ਕਿਤੇ ਕਿਸਾਨ ਉਹ ਪਿੱਛੋਂ ਰਾਜਪੁਰੇ ਉਹ ਆਰਡਰ ਠੀਕ ਠਾਕ ਰਵੇ ਤੁਹਾਡਾ, ਤੁਹਾਡੇ ਤੁਸੀਂ ਵੀ ਤੰਦਰੁਸਤੀ ਘਰ ਜਾਓ, ਇਹ ਵੀ ਤੰਦਰੁਸਤੀ ਘਰ ਜਾਣ, ਲਾਅ ਆਰਡਰ ਬਿਲਕੁਲ ਠੀਕ ਰਵੇ।
ਕਦੇ ਵੀ ਨਹੀਂ, ਕਦੇ ਵੀ ਨਹੀਂ, ਕਦੇ ਵੀ ਨਹੀਂ। ਸਨ ਤਿਹੱਤਰ ਚੁਹੱਤਰ ਦੇ ਬਿਲਕੁਲ
ਅਸੀਂ ਤੁਹਾਡੇ ਵਾਸਤੇ ਹੀ ਆਏ ਆ।
ਇਹ ਸਾਡੇ ਭਰਾ ਨੇ, ਸਦਾ ਰਹੇ ਆ।
ਬਿਲਕੁਲ ਜੀ, ਹਾਂ
ਵੇਖੋ, ਜਿੱਥੇ ਭਰਾਵਾਂ ਦਾ ਕੋਈ ਇਤਫਾਕ ਨਹੀਂਗਾ, ਭਾਵੇਂ ਕੋਈ ਹੋਵੇ ਪੰਜਾਬ ਦੀ ਧਰਤੀ ਤੇ, ਪਰ ਸਾਨੂੰ ਗੁੱਸਾ ਹੈ। ਗੁੱਸਾ ਹੁੰਦਾ ਹਮੇਸ਼ਾ ਆਪਣਿਆਂ ਤੇ।
ਬਿਲਕੁਲ ਬਿਲਕੁਲ
ਸ਼ਿਗਲੀ ਨੇ ਫੂਲ ਮਾਰਾ, ਮਨਸੂਰ ਨੇ ਰੋਹ ਪੁਕਾਰਾ।
ਬਿਲਕੁਲ ਠੀਕ।
ਯਾਰ, ਸਾਨੂੰ ਇਹਨਾਂ ਜਾਣ ਨਹੀਂ ਦਿੱਤਾ ਦਿੱਲੀ। ਸਾਡੇ ਨਾਲ ਪੌਣੇ ਤਿੰਨ ਸੌ ਬੰਦਾ ਹੋ ਗਿਆ, ਮੁੰਡਾ ਨੌਜਵਾਨ ਪੱਚੀ ਛੱਬੀ ਛੱਬੀ ਸਾਲ ਦਾ। ਇੱਕ ਮੁੰਡੇ ਨੂੰ ਗੋਲੀ ਮਾਰ ਕੇ ਉਹਨਾਂ ਮਾਰ ਦਿੱਤਾ, ਉਹਦਾ ਤੁਹਾਂ ਪਰਚਾ ਵੀ ਕੱਟਿਆ। ਹੁਣ ਇੱਥੇ ਲੈਣ ਕੀ ਆਏ ਆ? ਮੈਨੂੰ ਦੱਸਣ ਸਹੀ।
ਇਹ ਪ੍ਰਧਾਨ
ਆਪਣਾ ਇਹ ਦੇਖੋ ਜੀ, ਗੱਲ ਇਹ ਹੈ ਇਹ ਆਪਾਂ ਵੀ ਕਿਸਾਨ ਪਰਿਵਾਰ ਤੋਂ ਹੈ, ਠੀਕ ਹੈ ਜੀ।
ਠੀਕ ਹੈ ਜੀ,
ਸਾਨੂੰ ਵੀ ਉਨਾ ਦੁੱਖ ਹੈ,
ਨਾ ਵਿੱਚੋਂ ਬੋਲੋ ਨਾ ਵੀ ਐਦਾਂ ਗਲਤ ਗੱਲ ਆ ਆ ਕੰਮ ਨਾ ਕਰੋ
ਸਾਨੂੰ ਵੀ ਇੰਨਾ ਦੁੱਖ ਹੈ ਉਹਦੇ ਨੌਜਵਾਨ ਦੇ ਮਰਨ ਦਾ ਜਿੰਨਾ ਤੁਹਾਨੂੰ ਦੁੱਖ ਹੈ। ਇਸ ਕਰਕੇ ਉਹਦਾ ਪਰਚਾ ਜਿਹੜਾ ਨਾ ਜੀ ਉਹਨਾਂ ਨੇ ਦਰਜ ਕਰਤਾ।
ਇਹ ਪਰਚਾ ਵੇਖੋ, ਇਹ ਨਹੀਂ ਗੱਲ, ਵੇਖੋ, ਨਹੀਂ ਨਹੀਂ, ਜਮਹੂਰੀਅਤ ਜਿਹੜੀ ਜਮਹੂਰੀਅਤ ਗੱਲ ਹੈ,
ਬਹਿਸ ਦਾ ਆਪਾਂ
ਪ੍ਰਧਾਨ ਜੀ।
ਹਿੰਦੁਸਤਾਨ ਦੇ ਅਸੀਂ ਵਾਸੀ ਆ। ਵੇਖੋ, ਆਪਾਂ ਸਾਰੇ ਵਾਸੀ ਆ ਨਾ। ਇੱਕ ਕੰਡੇ ਲਾ ਦੇਣੇ ਸੜਕ ਜਾਂਦੀ ਤੇ ਤੇ ਨਾਂ ਲੈਣਾ ਸਾਡਾ ਵੀ ਕਿਸਾਨ ਬੰਦ ਕਰ ਦਿੰਦੇ। ਯਾਰ, ਇਹ ਗੱਲ ਬਣਦੀ ਆ? ਤੁਸੀਂ ਇਹ ਗੱਲ ਬਣਦੀ ਨਹੀਂ। ਜੇ ਉੱਥੇ ਅਸੀਂ ਚਲੇ ਵੀ ਜਾਂਦੇ, ਕਰਨਾ ਕੀ ਸੀ? ਤੇਰਾਂ ਮਹੀਨੇ ਸਾਡਾ ਸਾਢੇ ਸੱਤ ਸੌ ਬੰਦਾ ਉੱਥੇ ਸਾਡਾ ਸ਼ਹੀਦ ਹੋ ਗਿਆ। ਜੇ ਮੋਦੀ ਐਡਾ ਅਕਲ ਵਾਲਾ ਹੁੰਦਾ, ਸਿਆਣਾ ਬਿਆਣਾ ਇਹ ਬੰਦਾ, ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਆ, ਜੇ ਉੱਥੇ ਦੂਜੇ ਦਿਨ ਹੀ ਆ ਜਾਂਦਾ।
ਚਲੋ ਇਦਾਂ ਨਹੀਂ ਕਹੀ ਇਦਾਂ ਨਹੀਂ ਕਹੀ ਹੁੰਦਾ। ਦੇਖੋ ਮੋਦੀ ਵੀ ਮੋਦੀ ਨੇ ਜੋ ਕੁਛ ਪੰਜਾਬ ਬਾਰੇ ਕੀਤਾ ਕਿਸੇ ਨੇ ਕਿਸੇ ਨੇ ਵੀ ਨਹੀਂ ਕੀਤਾ।
ਨਹੀਂ ਨਹੀਂ, ਦੂਜੇ ਦਿਨ ਹੀ ਆ ਜਾਂਦਾ ਸਾਡੇ ਸਿੰਘੂ ਬਾਰਡਰ ਦੇ ਉੱਤੇ, ਤੇ ਭਰਾਓ ਜਿਹੜਾ ਕਾਲੇ ਕਾਨੂੰਨ ਨੇ ਮੈਂ ਸਾਰੇ ਪਿਛਾਂਹ ਲੈ ਜਾਣਾ, ਤੇ ਮੁੜ ਕੇ ਵੀ ਖੜੇ, ਮੁੜ ਕੇ ਵੀ ਖੜੇ, ਕੀ ਫਾਇਦਾ ਹੋਇਆ
ਨਹੀਂ ਨਹੀਂ, ਤੁਹਾਡੇ ਸਾਹਮਣੇ ਸੂਝਵਾਨ
ਤੁਸੀਂ ਤਾਂ ਬੜੇ ਸੂਝਵਾਨ ਜੇ,
ਸਾਨੂੰ ਮਰਵਾ ਕੇ ਯਾਰ?
ਹੋ
ਹਾਂਜੀ, ਦੇਖੋ,
ਅੱਗੇ ਅੱਗੇ
ਤੁਸੀਂ ਤੇ
ਅਸੀਂ ਜਿੰਨਾ ਚਿਰ
ਤੁਸੀਂ, ਤੁਹਾਡੇ ਆਪਾਂ
ਤੁਸੀਂ ਤਾਂ ਬੜੇ ਸੂਝਵਾਨ ਜੇ, ਵੱਡੇ ਜੇ, ਤੁਹਾਡੇ ਤੋਂ ਤੁਹਾ- ਆ ਬਸ ਹਾਂ,
ਨਹੀਂ ਨਹੀਂ, ਸਾਡੀ ਕੋਈ ਲੜਾਈ ਥੋੜੀ ਆ, ਸਾਡੇ ਭਰਾ ਹੋ ਤੁਸੀਂ ਸਾਰੇ। ਵੇਖੋ, ਸਾਨੂੰ ਇਹਨਾਂ ਦੇ ਖਿਲਾਫ ਤੁਰਨ ਦਾ ਹੱਕ ਆ, ਪਰ ਤੁਹਾਡੇ ਗਲ ਪੈਣ ਦਾ ਹੱਕ।
ਆਨੇ
ਕਿਸੇ ਨੂੰ ਵੀ ਨਹੀਂ ਹੱਕ, ਕਿਸੇ ਨੂੰ ਨਹੀਂ।
ਹਾਂ, ਬਸ ਬਸ ਬਸ, ਬਿਲਕੁਲ ਬਿਲਕੁਲ,
ਗੁੱਸੇ ਕਿਲੇ ਗੁੱਸੇ ਗੁੱਸੇ
ਇੱਕ ਪਰਿਵਾਰ
ਹਾਂ, ਬਸ ਬਸ, ਹੋਰ ਸਾਡੀ ਕੋਈ ਗੱਲ ਨਹੀਂ।
ਇਸ ਲਈ ਤਾਂ ਚੁਣਾਵ ਇਸ ਲਈ ਇਸ ਲਈ ਇਸ ਲਈ ਚੁਣਾਵ ਹੈ, ਬਾਕੀ ਲੋਕ ਵੀ ਬਾਕੀ ਨਹੀਂ ਨਹੀਂ ਦੇਖੋ ਬਾਕੀ ਲੋਕ ਵੀ ਆਏ।
ਇਲੈਕਸ਼ਨ ਤੁਸੀਂ ਲੜ ਰਹੇ ਹੋ, ਲੜੋ, ਗੱਲ ਤੇ ਵੋਟਾਂ ਦੀ ਆ, ਪਰ ਹੁਣ ਸਾਡਾ ਵੀ ਮੌਕਾ ਤੁਹਾਡੇ ਨਾਲ ਗੱਲ ਕਰਨ ਦਾ ਭਾਈ।
ਚਲੋ ਸਾਡੀ ਸਾਡੀ ਸੁਣ ਲਓ, ਗੱਲ ਇਹ ਹੈ
ਕਰੋ, ਜ਼ਰੂਰ ਕਰੋ।
ਆ ਕਰੋ।
ਬਾਕੀ ਲੋਕ ਵੀ ਵੋਟਾਂ ਮੰਗੇ ਕਰਦੇ।
ਜਦੋਂ ਤੁਹਾਡੇ ਵਰਗੇ ਆਉਂਦੇ ਨੇ ਤੇ।
ਆਪਾਂ ਆਪਾਂ ਤੁਹਾਡੇ ਨਾਲ ਸਗੋਂ ਸਭ ਸਵਾਲ ਜਵਾਬ ਕਰਦੇ, ਜਿਹਦੇ ਚ ਤੁਸੀਂ ਦਿੱਲੀ ਦੇ ਸੰਘਰਸ਼ ਦੇ ਦੌਰਾਨ ਸਾਡੇ ਨਾਲ ਕੀਤੇ ਸਮਝੌਤੇ ਜਿਹੜੇ ਸੀ ਉਹ ਲਾਗੂ ਨਹੀਂ ਕੀਤੇ। ਐਮਐਸਪੀ ਦਾ ਗਰੰਟੀ ਕਾਨੂੰਨ ਜਿਹੜਾ ਸੀ ਉਹ ਤੁਸੀਂ ਬਣਾਇਆ ਨਹੀਂ, ਵਾਅਦਾ ਕਰਕੇ ਜਿਹੜੇ ਲਖੀਮਪੁਰ ਖੀਰੀ।
ਕਿਹੜੀ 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 ਫਸਲ ਲੱਗਦੀ ਪੰਜਾਬ ਨੂੰ?
ਹਾਂਜੀ,
ਪੰਜਾਬ 'ਚ ਕਿਹੜੀ ਕਿਹੜੀ ਫਸਲ ਲੱਗਦੀ ਮੈਨੂੰ ਦੱਸ ਦਿਓ।
ਨਹੀਂ, ਸਾਡਾ ਜਿਹੜਾ ਜਿਹੜਾ
ਪੰਜਾਬ ਦੀ ਸਾਰੀ ਫਸਲਾਂ ਲੱਗਦੀਆਂ ਜੀ।
ਨਹੀਂ, ਸਾਰੀਆਂ ਲੱਗਦੇ,
ਨਹੀਂ ਜਿਹੜੀ
ਤੁਸੀਂ ਖੁਦ
ਜਿਹੜੀ ਗੱਲ ਕਰੋ।
ਐਸਕੇਐਮ ਆ ਨਾ, ਜਿਹੜੀ ਐਸਕੇਐਮ
ਕਿਸਾਨ ਹੋ, ਤੁਹਾਨੂੰ ਸਾਰਾ ਪਤਾ।
ਮੈਂ ਤੁਹਾਨੂੰ ਉਹੀ ਪੁੱਛੇਗਾ ਨਾ, ਤਾਂ ਕਿਹੜੀ ਕਿਹੜੀ ਫਸਲਾਂ ਲੱਗਦੀਆਂ ਨੇ, ਜਿਹੜੀ ਜਿਹੜੀ
ਆ ਉਹ ਪੰਜ ਸੌ ਬਤਾਲੀ ਪਾਰਟੀਆਂ ਨੇ। ਜਿਹੜੀ
ਤੁਸੀਂ ਖੁਦ ਕਿਸਾਨ ਹੋ, ਤੁਹਾਨੂੰ
ਫਸਲਾਂ ਲੱਗਦੀਆਂ ਨਾ।
ਐਸਕੇਐਮ ਆ ਉਹ 'ਚ ਪੰਜ ਸੌ ਬਤਾਲੀ ਪਾਰਟੀਆਂ ਨੇ।
ਸਾਰਾ ਪਤਾ। ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ,
ਦੇਖੋ, ਮੈਂ ਗੱਲ ਇਹ ਹੈ, ਮੈਂ ਜਿਹੜੀ ਗੱਲ ਕਰ, ਤੁਸੀਂ ਕਿਹਾ ਨਾ ਐਮਐਸਪੀ ਦੀ ਗੱਲ,
ਉਹ ਮੇਰੇ ਨਾਲ ਗੱਲ ਕਰੋ ਜੀ,
ਲਖੀਮਪੁਰ ਖੀਰੀ ਕਾਂਡ ਦੇ ਮੁੱਖ
ਕਿਹੜੀ ਕਿਹੜੀ ਫਸਲ ਲੱਗਦੀ ਆਪਾਂ
ਉਹ ਮੇਰੇ
ਦੋਸ਼ੀ ਜਿਹੜੇ ਆ
ਗੱਲ ਕਰ ਲੈਂਦੇ ਹਾਂ,
ਨਾਲ ਗੱਲ ਕਰੋ। ਪੰਜ ਸੌ ਬਤਾਲੀ
ਅਜੇ ਮਿਸ਼ਰਾ ਟੈਣੀ।
ਚਲੋ ਕਰ ਦਿੰਦੇ ਹਾਂ।
ਪੰਜ ਸੌ ਬਤਾਲੀ ਪਾਰਟੀਆਂ ਨੇ ਹਿੰਦੁਸਤਾਨ ਦੀਆਂ ਸਾਡੀਆਂ ਜਥੇਬੰਦੀਆਂ, ਸਮਝਦੇ ਹੋ? ਉਹਦੇ ਵਿੱਚ ਸਾਰੀਆਂ ਹੀ ਆਉਂਦੀਆਂ, ਸਾਰਾ ਇੰਡੀਆ ਹੀ ਆਉਂਦਾ, ਸਾਰੇ ਕਿਸਾਨ ਨੇ ਵਿਚਾਰੇ।
ਸਾਰਾ
ਅਸੀਂ ਕੋ ਬਹੁਤੇ ਵਡਿਆਈ ਵਾਲੇ ਨਹੀਂ ਇੱਥੋਂ ਵਾਲੇ, ਸਾਡਾ ਸਾਰਾ ਹਿੰਦੁਸਤਾਨ ਹੀ ਕਿਸਾਨਾਂ ਦਾ, ਸਮਝਦੇ ਹੋ? ਅੱਜ ਜੇ ਕਿਸਾਨ ਖਤਮ ਹੋ ਜੇ, ਅੱਸੀ ਪਰਸੈਂਟ ਲੋਕ ਇਹਦੇ ਨਾਲ ਨੇ ਨਿਰਭਰ, ਤੇ ਤੁਹਾਡਾ ਸਭ ਕੁਝ ਨਾ ਖਰਾਬੀ ਪੈ ਜਾਏਗੀ। ਸਿਆਣੇ ਬਣੋ, ਉਹਨੂੰ ਸਮਝਾਓ। ਆਪਣਿਆਂ ਨੂੰ ਮਾਰ ਕੇ ਕਦੀ ਕੋਈ ਗਾਂਹ ਨਹੀਂ ਤੁਰਿਆ।
ਗੱਲ ਇਹ ਹੈ ਕਿ ਜੋ ਕੁਝ ਪੰਜਾਬ ਦੇ, ਨਹੀਂ ਨਹੀਂ,
ਤੁਹਾਡੀ ਤੁਹਾਡੀ
ਏਦਾਂ ਨਾ ਕਰੋ,
ਤੁਹਾਡੀ ਅਪੀਲ ਉੱਥੇ ਪਹੁੰਚਾ ਦੇਣਗੇ।
ਦੇਖੋ ਗੱਲ ਇਹ ਹੈ ਤੁਹਾਡੀ
ਸਾਨੂੰ ਸੰਗ
ਤੁਹਾਡੀ ਗੱਲ ਪੂਰੀ ਰੱਖਣੀ ਆ।
ਆਪਾਂ
ਪ੍ਰਧਾਨ
ਬੱਬੂ ਜੀ ਨੇ
ਜੇ
ਜੀ, ਤੁਸੀਂ ਕਹਿੰਦੇ ਹੋ ਵੀ
ਬੋਲਣਾ।
ਗੱਲ ਤੁਹਾਡੀ
ਕਿਹੜੀ ਕਿਹੜੀ ਫਸਲ ਲੱਗਦੀ ਪੰਜਾਬ 'ਚ?
ਹਾਂ, ਗੱਲ ਹੌਸਲੇ ਨਾਲ ਕਰਨੀ, ਗੱਲ ਹੌਸਲੇ ਨਾਲ ਕਰਨੀ।
ਪੰਜਾਬ 'ਚ ਕਣਕ ਝੋਨਾ ਸਾਨੂੰ ਮਜਬੂਰੀ ਆ ਸਾਡੀ, ਠੀਕ ਆ। ਵੇਖੋ ਜੀ, ਕਣਕ ਝੋਨਾ ਜਿਹੜਾ ਨਾ ਸਾਡੀ ਝੋਨਾ ਜਿਹੜਾ ਸਾਡੇ ਤਾਂ ਥੋਪਿਆ ਗਿਆ ਅੰਨ ਭੰਡਾਰ ਪੂਰਾ ਕਰਨ ਨੂੰ, ਤੁਸੀਂ ਆਪ ਆਪ ਤੁਹਾਡੀਆਂ ਸਰਕਾਰਾਂ ਨੇ ਥੋਪਿਆ ਸਾਡੇ। ਤੁਸੀਂ ਸਾਨੂੰ ਮੱਕੀ ਤੇ ਐਮਐਸਪੀ ਦਿਓ, ਮੂੰਗੀ ਤੇ ਐਮਐਸਪੀ ਦਿਓ, ਬਾਜਰੇ ਤੇ ਐਮਐਸਪੀ ਦਿਓ, ਅਸੀਂ ਲਵਾਂਗੇ, ਕਿਉਂ ਨਹੀਂ ਫਸਲ ਬਦਲਾਂਗੇ? ਉਹਦਾ ਕਾਰਨ ਇਹ ਆ, ਵੇਖੋ ਬੱਬੂ ਜੀ ਮੇਰੀ ਗੱਲ ਸੁਣੋ, ਮੇਰੀ ਪੂਰੀ ਹੋਣ ਦਿਓ, ਮੇਰੀ ਪੂਰੀ ਹੋਣ ਦਿਓ।
ਜੇ ਇਹਨੂੰ ਧਿਆਨ ਜੇ ਇਹਨੂੰ ਧਿਆਨ ਸੁਣ ਲਓ ਮੇਰੀ ਮੇਰੀ ਗੱਲ ਆਪਣੀ ਆਪਣੀ ਦੱਸਾਂ।
ਉਹਦਾ ਵੇਖੋ ਕਾਰਨ ਕਣਕ ਝੋਨਾ ਹੁਣ ਕਿਸਾਨ ਦਾ ਬੀਜਣ ਦਾ, ਜੇ ਕਿਸਾਨ ਕਣਕ ਝੋਨਾ ਨਹੀਂ ਬੀਜਦਾ, ਇਹਨੂੰ ਜੋ ਹਜ਼ਾਰ ਰੁਪਏ ਨੂੰ ਮੱਕੀ ਵਿਕਦੀ ਆ, ਜਦੋਂ ਕਿਸਾਨ ਦੀ ਆਉਂਦੀ ਅੱਠ ਨੌ ਸੌ ਤੋਂ ਹਜ਼ਾਰ ਰੁਪਏ ਚ, ਸਰੋਂ ਦੀ ਪਝੱਤਰ ਸੌ ਰੁਪਏ ਐਮਐਸਪੀ ਆ, ਠੀਕ ਆ ਜੀ। ਹੁਣ ਤੁਸੀਂ ਮੰਡੀ ਜਾ ਰੇਟ ਪਤਾ ਕਰੋ ਕੀ ਆ ਸਰੋਂ ਦਾ, ਪੰਤਾਲੀ ਸੌ ਤੋਂ ਪੰਜ ਹਜ਼ਾਰ ਰੁਪਈਆ ਵਾ।
ਕਣਕ ਦਾ ਹੀ
ਤੇ ਕਣਕ ਅਸੀਂ ਤਾਂ ਤੁਹਾਨੂੰ ਦੱਸਿਆ ਵੀ ਉਹ ਸਾਡੀ ਮਜਬੂਰੀ ਆ,
ਕਣਕ ਬਾਈ
ਉਹ ਗੱਲ
ਪਰ ਵੀ ਚਾਹੀਦੀ ਨਾ।
ਤੁਸੀਂ ਤੁਸੀਂ ਬੱਬੂ ਜੀ ਦੀ ਗੱਲ ਸੁਣੋ,
ਭਈਆ ਭਈਆ ਭਈਆ, ਪਲੀਜ਼ ਆਪਨੇ
ਗੱਲ ਇਹ ਹੈ,
ਦਲੀਲ ਨਾਲ ਗੱਲ ਕਰੋ।
ਹਾਂਜੀ, ਹੁਣ ਤੁਸੀਂ ਦੱਸੋ।
ਗੱਲ ਸੁਣੋ, ਉਹਨਾਂ ਦੀ ਵੀ ਸੁਣੋ।
ਤੁਸੀਂ ਕਰ ਲਓ,
ਦੇਖੋ, ਤੁਸੀਂ ਪਾਪਾ ਜੀ ਆਪਣੀ ਗੱਲ ਰੱਖੀ, ਪਲੀਜ਼ ਉਹਨਾਂ ਦੀ ਵੀ
ਪਿਛਲੇ ਦਸ ਸਾਲ ਚ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ,
ਸੁਣਾਂਗੇ, ਸੁਣਨ ਵਾਸਤੇ ਆਏ ਆ,
ਚੁੱਪ ਰਹੋ।
ਨਹੀਂ ਤੁਸੀਂ ਕੌਣ ਹੋ?
ਪਿਛਲੇ ਦਸ ਸਾਲ ਚ
ਪਿੰਡ ਦੇ ਨੇ ਇੱਥੋਂ ਕੋਈ ਹੋਣਗੇ,
ਪਿੰਡ ਦੇ ਹੋ ਤੁਸੀਂ, ਇਹਦੇ ਵਿੱਚ ਬੋਲਣਾ ਨਹੀਂ ਯਾਰ, ਇਹ
ਮੈਂ ਵੀ ਤੁਹਾਡੇ ਅੰਗ
ਤੁਸੀਂ ਨਹੀਂ ਬੋਲਣਾ ਯਾਰ,
ਗੱਲ ਤੁਸੀਂ ਬਾਹਰ ਦਾ ਬੰਦਾ ਨਹੀਂ ਬੋਲੇ।
ਆਪਸ ਚ ਗੱਲ ਕਰ ਲਓ, ਕੋਈ ਆਈ
ਉਹ ਗੱਲ ਇਹ ਹੈ,
ਬਾਹਰਲਾ ਨਹੀਂ ਬੋਲਣਾ।
ਮੇਰਾ ਕਿਸਾਨ ਯੂਨੀਅਨ ਦਾ ਬੰਦਾ ਕੋਈ ਕੋਈ ਵਾਪਸ ਨਹੀਂ ਗੱਲ ਕਰੇਗਾ, ਤੁਹਾਂ ਨਹੀਂ ਬੋਲਣਾ ਜੀ।
ਖੜੇ ਆ ਨਾ।
ਫਸਲਾਂ ਦੇ ਜਿਸ ਤਰੀਕੇ ਨਾਲ ਰੇਟ ਵਧੇ ਇੰਨੇ, ਤੁਸੀਂ ਦੱਸ ਲਓ ਪਿਛਲੇ ਪੰਜਾਹ ਸਾਲ ਚ ਵਧੇ ਨੇ?
ਹਾਂਜੀ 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 ਹਾਂਜੀ।
ਜੇ ਕਣਕ ਦਾ
ਨਹੀਂ, ਤੁਹਾਡੇ ਅੱਗੇ ਕੋਈ ਨਹੀਂ।
ਨਹੀਂ ਨਹੀਂ ਕੋਈ ਨਹੀਂ, ਸਾਡੇ ਯਾਰ ਇਹ ਦਲੀਲ ਕਰਨ ਦੇ, ਦਲੀਲ ਨਾਲ ਗੱਲ ਹੋਣ ਡਈ ਆ ਕੋਈ।
ਵਧਿਆ, ਝੋਨੇ ਦਾ ਵਧਿਆ, ਠੀਕ ਹੈ ਜੀ,
ਦਲੀਲ ਨਾਲ ਗੱਲ ਕਰਾਂਗੇ, ਦਲੀਲ ਨਾਲ।
ਠੀਕ ਹੈ, ਹਰ ਫਸਲ ਦਾ ਰੇਟ ਜਿਹੜਾ ਵਧਿਆ ਲੱਗਾ
ਹਾਂਜੀ
ਹਾਂਜੀ ਹਾਂਜੀ ਹਾਂਜੀ।
ਵਧ ਵਧਿਆ ਨਾ ਜੀ ਕਦੇ।
ਬਿਲਕੁਲ।
ਇਹੀ ਗੱਲ ਕਰਦੇ ਹੋ, ਜੋ ਕੁਛ ਪੰਜਾਬ ਬਾਰੇ ਮੋਦੀ ਜੀ ਨੇ ਕੀਤਾ ਨਾ ਜੀ, ਕਿਸੇ ਨੇ ਨਹੀਂ ਕੀਤਾ।
ਕੀ ਕੀਤਾ? ਹਰਿਆਣੇ ਦੇ ਬਾਰਡਰ ਤੇ ਕਿੱਲ ਲਾ ਤੇ ਵਾਕਿਆ ਕਿਸੇ ਨੇ ਨਹੀਂ ਕੀਤਾ।
ਗੱਲ ਇਹ ਸੁਣ ਲਓ, ਦੇਖੋ ਗੱਲ ਇਹ ਹੈ ਇੱਥੇ ਕਾਨੂੰਨ ਵਿਵਸਥਾ ਵੀ ਬਣਾਉਣੀ ਨਹੀਂ।
ਹਾਂਜੀ,
ਵੀ ਹੁਣ ਤੁਸੀਂ ਕਹੋਗੇ ਦਿੱਲੀ 'ਚ ਉੱਥੇ
ਨਹੀਂ, ਜੇ ਕਿਸਾਨ ਦਿੱਲੀ ਤੋਂ ਜਾਂਦਾ ਫਿਰ ਕਾਨੂੰਨ ਵਿਵਸਥਾ
ਯਾਰ ਕਹਦੇ ਕਹਦੇ ਅੱਗੇ ਨਹੀਂ ਹੋਇਆ, ਅੱਗੇ ਵੀ ਹੋਇਆ, ਲਾਲ ਕਿਲੇ ਚੜ ਗਏ ਯਾਰ।
ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ ਸਰਪੰਚ ਜੀ, ਪ੍ਰਧਾਨ ਜੀ, ਪ੍ਰਧਾਨ ਜੀ, ਮੇਰੇ ਪ੍ਰਧਾਨ ਜੀ ਮੇਰੀ ਗੱਲ ਸੁਣੋ, ਤੁਹਾਡੀਆਂ ਠੀਕ
ਵੱਡੇ ਕੰਮ ਸਰਕਾਰਾਂ ਪੰਜਾਬ ਦੇ ਵੱਡੇ ਕੰਮ ਨੇ ਸਾਡੇ ਲੈਵਲ ਦਾ ਕੰਮ ਨਹੀਂ, ਆਈ ਸਾਡੇ ਲੈਵਲ ਦਾ ਕੰਮ ਨਹੀਂ।
ਬੱਬੂ ਜੀ ਨੇ ਇੱਕ ਵਾਅਦਾ ਕੀਤਾ, ਬੱਬੂ ਜੀ ਨੇ ਵਾਅਦਾ ਕੀਤਾ, ਤੁਹਾਡੀ ਗੱਲ
ਤੁਹਾਡੀ ਗੱਲ ਮੈਂ
ਉਦੋਂ ਇੱਟ ਦਾ ਰੇਟ ਸੀ ਪੈਂਹਠ ਰੁਪਏ, ਸਮਝੋ ਗੱਲ ਕਿ ਨਹੀਂ, ਦਸ ਰੁਪਏ ਵਾਪਸ ਹੋ ਜਾਂਦੇ ਸੀ, ਦਸ ਰੁਪਏ ਹੀ ਦੂਜੀ ਸੀ ਸੀਮੈਂਟ, ਸਮਝੋ ਸੋਨਾ ਢਾਈ ਸੌ ਰੁਪਏ। ਉਹਦਾ ਕੁਆਲੀਫਿਕੇਸ਼ਨ ਕਰ ਲਓ ਵੀ ਅੱਜ ਸਾਨੂੰ ਬਚਿਆ ਕੀ ਆ। ਇਹ ਅਸੀਂ ਦੁਖੀ ਆ। ਉਹ ਠਾਲੇ ਦੀ ਲੜਾਈ ਰਿਟਰਨ ਲਿਆਂਦਾ, ਸਰਕਾਰਾਂ ਕੋ ਰੋਣਾ ਹੁੰਦਾ ਯਾਰ।
ਤੁਸੀਂ ਲਿਆਂਦਾ।